ਹੈਲੋ, ਹਾਂਜੀ, Marwari championship ਸ਼ੁਰੂ ਹੋਣ ਜਾ ਰਹੀ ਹੈ ਜੀ ਰਿੰਗ ਦੇ ਵਿੱਚ, ਸੋ ਪਲੀਜ਼ ਗਰਾਊਂਡ ਕਲੀਅਰ ਕਰ ਦਈਏ ਜੀ ਆਪਾਂ। ਇੱਕ ਐਨੀਮਲ ਦੇ ਨਾਲ ਸਿਰਫ ਦੋ ਹੈਂਡਲਰ ਹੋਣੇ ਚਾਹੀਦੇ ਆ ਜੀ, ਦੋ ਹੈਂਡਲਰ ਹੋਣ ਜੀ ਇੱਕ ਐਨੀਮਲ ਦੇ ਨਾਲ ਪਲੀਜ਼, ਉਸ ਤੋਂ ਵੱਧ ਕੋਈ ਵੀ ਨਾ ਹੋਵੇ ਨਾਲ। Champion of champion, so motorcycle ਦਿੱਤਾ ਜਾਣਾ ਜੀ ਚੈਂਪੀਅਨ ਆਫ ਚੈਂਪੀਅਨ ਨੂੰ ਸਾਡੇ ਬਾਈ ਗੋਨੀ ਗਿੱਲ ਵੱਲੋਂ ਜੀ। ਬਹੁਤ ਹੀ ਜਲਦ ਤੁਹਾਡੇ ਸਾਹਮਣੇ ਚੈਂਪੀਅਨ ਆਫ ਚੈਂਪੀਅਨ the trophy ਕਿਸ ਜਾਨਵਰ ਦੇ ਹਿੱਸੇ ਆਉਣੀ ਹੈ, ਕਿਸ ਘੋੜੇ ਦੇ, ਕਿਸ ਘੋੜੀ ਦੇ, ਕਿਸ ਬਛੇਰੇ ਜਾਂ ਬਛੇਰੀ ਦੇ ਹਿੱਸੇ ਆਉਣੀ ਹੈ ਜੀ। Empire horse cup ਦੋ ਹਜ਼ਾਰ ਚੌਵੀ ਅੱਜ ਦਾ ਇਹ ਲਾਸਟ ਮੁਕਾਬਲਾ ਖੇਡਿਆ ਜਾ ਰਿਹਾ ਜੀ ਮਾਰਵਾੜੀ ਬਰੀਡ ਦਾ, ਚੈਂਪੀਅਨ ਆਫ ਚੈਂਪੀਅਨ ਦਾ। ਸੋ ਬਾਈ ਆਰ ਪੀ ਗਿੱਲ ਜੀ ਤੇ ਡਾਕਟਰ ਪੂਜਾ ਗਹਿਲੋਤ ਜੀ, champion of champion Marwari breed Empire horse cup ਦੋ ਹਜ਼ਾਰ ਚੌਵੀ। ਬਹੁਤ ਹੀ ਸੋਹਣੇ ਮੁਕਾਬਲੇ ਹੋਏ Empire horse cup ਦੋ ਹਜ਼ਾਰ ਚੌਵੀ ਤੇ। ਜੰਡਿਆਲੀ ਦਾ ਇਹ ਪਲੇ ਗਰਾਊਂਡ ਜੋ ਕਿ ਬਹੁਤ ਸੋਹਣੀ ਲੋਕੇਸ਼ਨ। ਮਾਰਵਾੜੀ ਬਰੀਡ ਦੇ ਆਏ, ਇਹਨਾਂ ਰਿੰਗਾਂ ਦੇ ਸ਼ਿੰਗਾਰ ਬਣੇ ਜੀ।
Champion of champion Marwari. Marwari category ਦੇ ਚੈਂਪੀਅਨ ਆਫ ਚੈਂਪੀਅਨ ਦੀ ਜੋ ਚੋਣ ਥੋੜੇ ਸਮੇਂ ਤੱਕ ਹੋਣੀ ਹੈ ਜੀ, ਤੁਹਾਡੇ ਸਾਹਮਣੇ ਰਿਜ਼ਲਟ ਹੋਣਗੇ ਬਾਈ। Champion of champion sponsored by Brother Stud Farm ਉੱਪਰ ਇਹ ਸਪਾਂਸਰ ਹੈ ਜੀ champion of champion Brother Stud Farm ਵੱਲੋਂ ਜੀ। ਜੋ ਉਹ ਇਹ ਮੋਟਰਸਾਈਕਲ ਸਪਾਂਸਰ ਕੀਤਾ ਗਿਆ ਜੀ, ਉਹ ਸਾਡੇ ਵੀਰ ਗਗਨਦੀਪ ਗਿੱਲ, ਪਿਆਰ ਨਾਲ ਅਸੀਂ ਬਾਈ ਨੂੰ ਗੋਨੀ ਗਿੱਲ ਕਹਿ ਦਿੰਦੇ ਆ, ਉਹਨਾਂ ਵੱਲੋਂ ਮੋਟਰਸਾਈਕਲ ਦਿੱਤਾ ਜਾਣਾ ਜੀ ਮਾਰਵਾੜੀ ਬਰੀਡ ਦੇ ਚੈਂਪੀਅਨ ਆਫ ਚੈਂਪੀਅਨ ਨੂੰ ਜੀ। ਸਾਰੇ ਘੋੜਾ ਪ੍ਰੇਮੀਆਂ ਦੀਆਂ ਨਿਗਾਹਾਂ ਇਹਨਾਂ ਜਾਨਵਰਾਂ ਤੇ ਟਿਕੀਆਂ ਹੋਈਆਂ ਨੇ ਜੀ। ਸਾਰੇ ਮੁਕਾਬਲੇ ਬਹੁਤ ਟਫ ਰਹੇ ਆ ਇਸ ਕੱਪ ਦੇ ਉੱਪਰ। Empire horse cup ਦਾ ਇਹ ਲਾਸਟ ਮੁਕਾਬਲਾ ਚੱਲਦਾ ਹੋਇਆ champion of champion Marwari breed ਦਾ ਜੀ। ਕੁਝ ਹੀ ਪਲਾਂ 'ਚ ਆਪਣੇ ਸਾਹਮਣੇ ਹੋਊਗਾ ਅੱਜ ਦਾ ਚੈਂਪੀਅਨ ਆਫ। ਬਿਲਕੁਲ ਪੰਜ ਟੌਪ ਦੇ ਮਾਰਵਾੜੀ ਐਨੀਮਲ ਆ ਜੋ ਇਸ ਰਿੰਗ ਦੇ ਵਿੱਚ ਖੜੇ ਆ ਜੀ। ਬਹੁਤ ਹੀ ਟਫ ਕੰਪੀਟੀਸ਼ਨ ਜਿਹਨੇ Empire horse cup ਦੋ ਹਜ਼ਾਰ ਚੌਵੀ ਦਾ ਇਹ ਲਾਸਟ ਮੁਕਾਬਲਾ ਚੈਂਪੀਅਨ ਆਫ ਚੈਂਪੀਅਨ ਮਾਰਵਾੜੀ ਦਾ। ਤੋਂ ਸਾਡੇ ਬਾਈ ਗੋਨੀ ਗਿੱਲ ਵੱਲੋਂ ਮੋਟਰਸਾਈਕਲ ਦਿੱਤਾ ਜਾਣਾ ਜੀ ਚੈਂਪੀਅਨ ਆਫ ਚੈਂਪੀਅਨ ਨੂੰ। ਆ ਆ ਗਿਆ ਜੀ ਮੋਟਰਸਾਈਕਲ ਰਿੰਗ ਦੇ ਵਿੱਚ ਸਾਡਾ ਬਾਈ ਵੀਰਜੋਤ ਸਿੰਘ ਸੇਖੋਂ।
जो फर्स्ट, सेकंड, थर्ड हुए। और अभी हम लोग best of the best, best of the best सिर्फ कहने के लिए नहीं होता है, बहुत सारा इसके अंदर चीजें हम देखते हैं। और यहाँ जितने भी एनिमल खड़े हैं, जितने भी हॉर्सेस खड़े हैं, वो सारे ही बेस्ट हैं, इसीलिए वो अभी इस रिंग में हैं। तो एक बार तो अपने लिए जोरदार तालियां बजाइए कि ये सारे ही एनिमल एक से बढ़कर एक है। जब भी कोई खेल होता है जीतता एक ही है, जीत और हार, हार तो है ही नहीं। जब घोड़ा पाल रहे हैं तो हारना तो है ही नहीं हमें। जब देवता का रूप हमारे घर में है तो हम हार कैसे सकते हैं। जो भी फैसला लिया गया है बहुत सोच समझ के, पूरे ब्रीड कैरेक्टर्स को देख के, इन हॉर्सेस का आगे वाला फ्यूचर देख के, इनके पास आगे क्या अपॉर्चुनिटीज अभी तक है। कुछ जो चैंपियन बन गए शायद वापस Empire horse cup में सिर्फ डिस्प्ले के लिए आएंगे, एज एन पार्टिसिपेशंस नहीं होता है, तो ये फ्यूचर भी देखा गया है और बेस्ट एनिमल को चूज किया गया है। इसके अंदर सिर्फ एक कंपटीशन की भावना रखिएगा, किसी का किसी तरीके का इसके अंदर कोई थॉट ऐसा ना आए कि मेरे हॉर्स में क्या कमी है। तो आपके हॉर्सेस में कोई कमी नहीं है, एक से बढ़कर एक है। तो Empire horse cup दो हज़ार चौबीस चैंपियन का ऐलान किया जाए। मजा नहीं आया अभी तो। जो बोले सो निहाल। इतना धीरे चैंपियन का नाम सुन रहे हैं, जो बोले वो निहाल। तो इस बार का जो चैंपियन है, अच्छा साइलेंस था, और अश्व नर शक्ति हॉर्स पावर, और इस बार का चैंपियन जो है वो भी स्टैलियन कैटेगरी का विनर शप्तास। बहुत ही शानदार।
ਸਾਰੇ ਪਾਰਟਿਸਪੈਂਟ ਬਹੁਤ ਹੀ ਵਧੀਆ ਖੇਡ ਭਾਵਨਾ ਨਾਲ ਖੇਡੇ। Empire horse cup ਦੋ ਹਜ਼ਾਰ ਚੌਵੀ Marwari breed ਦਾ ਚੈਂਪੀਅਨ ਆਫ ਚੈਂਪੀਅਨ ਘੋੜਾ ਸ਼ਪਤਾਸ਼, ਕਾਲੇ ਕਾਂਟੇ ਦਾ ਬੱਚਾ। ਇਹਦੇ ਓਨਰ ਨੇ ਬਾਈ ਸੰਦੀਪ ਬਰਾੜ ਜੈਤੋ, ਬਾਈ ਤਾਰੀ ਲੀਲਾ। ਸੋ ਅੱਜ ਚੈਂਪੀਅਨ ਆਫ ਚੈਂਪੀਅਨ ਦੋ ਸਟੈਲੀਅਨ ਬਣੇ ਆ ਜੀ। ਮਾਰਵਾੜੀ ਦੇ ਵਿੱਚ ਘੋੜਾ ਸ਼ਪਤਾਸ਼, ਕਾਲੇ ਕਾਂਟੇ ਦਾ ਬੱਚਾ।